ਇਸ ਧਰਤੀ ਦੇ ਉੱਤੇ ਇਨਸਾਫ ਦਾ, ਨਿਆਂ ਦਾ ਅਮਲ ਕਾਇਮ ਕਰਨ ਦੇ ਲਈ ਸਤਿਗੁਰਾਂ ਨੇ ਆਪ ਭੇਜੀਆਂ ਹੁੰਦੀਆਂ, ਉਹ ਰੂਹਾਂ ਐਸੇ ਛੋਟੇ-ਮੋਟੇ ਝਗੜੇ ਤੋਂ ਕਿਨਾਰਾ ਕਰਦੀਆਂ ਸਦਾ। ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੇ ਲਗਾਤਾਰ ਜਿੰਨੀ ਵਾਰ ਇਸ ਤਰ੍ਹਾਂ ਦਾ ਕੋਈ ਸਮਾਂ ਬਣਿਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਸੇ ਜਾਣ ਤੋਂ ਪਹਿਲਾਂ ਉਹ ਨਾਨਕ ਨਿਵਾਸ ਉਹਨਾਂ ਦਾ ਟਿਕਾਣਾ ਸੀਗਾ। ਨਾਨਕ ਨਿਵਾਸ ਤੇ ਵੀ ਕੁਝ ਆਪਣੇ ਬੰਦਿਆਂ ਵੱਲੋਂ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ, ਇੱਕ ਟਕਰਾਅ ਦੀ ਸਥਿਤੀ ਬਣਦੀ ਗਈ, ਤਾਂ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੇ ਨਾਨਕ ਨਿਵਾਸ ਨੂੰ ਛੱਡ ਦਿੱਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਜਾ ਕੇ ਟਿਕਾਣਾ ਕੀਤਾ ਤਾਂ ਕਿ ਸਿੱਖਾਂ 'ਚ ਆਪਸੀ ਕਲੇਸ਼ ਨਾ ਹੋਏ। ਫਿਰ ਜਦੋਂ ਧਰਮ ਯੁੱਧ ਮੋਰਚੇ ਦੌਰਾਨ ਅਕਾਲੀ ਆਗੂਆਂ ਨੂੰ ਇਹ ਲੱਗਣ ਲੱਗ ਗਿਆ ਕਿ ਸੰਤ ਬਾਬਾ ਜਰਨੈਲ ਸਿੰਘ ਹੋਣੀ ਜ਼ਿਆਦਾ ਗਰਮ ਗੱਲਾਂ ਕਰਦੇ, ਇਹਨਾਂ ਕਰਕੇ ਜਿਹੜੇ ਨੌਜਵਾਨ ਆ ਪਿੰਡਾਂ ਸ਼ਹਿਰਾਂ ਦੇ, ਉਹ ਕੁਛ ਐਸੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਜਿਹਦੇ ਕਰਕੇ ਮਾਹੌਲ ਖਰਾਬ ਹੋ ਰਿਹਾ ਤੇ ਜਿਹਦੇ ਕਰਕੇ ਕੇਂਦਰ ਸਰਕਾਰ ਜਿਹੜੀ ਆ ਉਹ ਇਹ ਪੰਜਾਬ ਦੀਆਂ ਮੰਗਾਂ ਨਹੀਂ ਮੰਨ ਰਹੀ, ਤੇ ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੂੰ ਮੰਜੀ ਸਾਹਿਬ ਦੀਵਾਨ ਹਾਲ ਦੀ ਸਟੇਜ ਤੋਂ ਬੋਲਣ ਦੇ ਲਈ ਮਨ੍ਹਾ ਕੀਤਾ ਅਸਿੱਧੇ ਤੌਰ ਤੇ। ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੇ ਪੰਥ ਦੇ ਵਡੇਰੇ ਹਿੱਤਾਂ ਦੇ ਲਈ ਉਸ ਦਿਨ ਤੋਂ ਮੰਜੀ ਸਾਹਿਬ ਦੀਵਾਨ ਹਾਲ ਸਟੇਜ ਤੋਂ ਬੋਲਣਾ ਛੱਡ ਦਿੱਤਾ। ਉਹ ਲੰਗਰ ਹਾਲ ਦੀ ਛੱਤ ਦੇ ਉੱਤੇ ਸਜਣ ਲੱਗ ਗਏ।